ਸੂਬੇ ਵਿੱਚ ਸਿਹਤ ਸਹੂਲਤਾਂ ਲੈ ਕੇ ਸੂਬਾ ਸਰਕਾਰ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਪਰ ਜੇਕਰ ਦਾਅਵਿਆਂ ਨੂੰ ਜ਼ਮੀਨੀ ਪੱਧਰ ਤੇ ਦੇਖਿਆ ਜਾਵੇ ਤਾਂ ਬਿਲਕੁਲ ਖੋਖਲੇ ਦਿਖਾਈ ਦਿੰਦੇ ਨੇ। ਜੀ ਦੱਸ ਦਈਏ, ਕਿਉਂਕਿ ਆਮ ਲੋਕਾਂ ਨੂੰ ਸਿਹਤ ਸਹੂਲਤਾਂ ਅਜੇ ਵੀ ਵਾਂਝੇ ਰਹਿਣਾ ਪੈ ਰਿਹਾ ਹੈ। ਭਾਵੇਂ ਸੂਬਾ ਸਰਕਾਰ ਕਹਿ ਰਹੀ ਹੈ ਕਿ ਆਮ ਲੋਕਾਂ ਦਾ ਸਾਰਾ ਇਲਾਜ ਸਰਕਾਰੀ ਹਸਪਤਾਲਾਂ ਵਿੱਚ ਕੀਤਾ ਜਾਵੇਗਾ, ਪਰ ਕਿਤੇ ਨਾ ਕਿਤੇ ਅਜੇ ਵੀ ਆਮ ਲੋਕ ਖੱਜਲ ਖੁਆਰ ਹੁੰਦੇ ਸਾਹਮਣੇ ਆ ਰਹੇ ਨੇ, ਕਿਉਂਕਿ ਜਿਸ ਵਿੱਚ ਤਾਜ਼ਾ ਮਿਸਾਲ ਅੱਜ ਬੰਡਾਲਾ ਦੇ ਸਰਕਾਰੀ ਹਸਪਤਾਲ 'ਚ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਆਮ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਦੇਖੀ ਜਾ ਰਹੀ ਹੈ, ਕਿਉਂਕਿ ਡਾਕਟਰਾਂ ਦੇ ਵੱਲੋਂ ਟੈਸਟਾਂ ਦੀਆਂ ਪਰਚੀਆਂ ਤਾਂ ਲਿਖੀਆਂ ਜਾ ਰਹੀਆਂ ਨੇ, ਪਰ ਹਸਪਤਾਲ ਦੇ ਵਿੱਚ ਲੈਬੋਰਟਰੀ ਵਾਲਾ ਵੀ ਮੌਜੂਦ ਨਹੀਂ ਹੈ। ਵੇਖ ਸਕਦੇ ਹੋ ਵੀਡੀਓ, ਜਦੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾਂਦਾ ਹੈ ਤਾਂ ਮੌਜੂਦਾ ਸਟਾਫ ਮੈਂਬਰ ਵੱਲੋਂ ਵੀਡੀਓ ਬਣਾਉਣ ਦੇ ਨਾਲ ਨਾਲ ਹੱਥੋਂ ਪਾਈ ਵੀ ਕੀਤੀ ਜਾਂਦੀ ਹੈ। ਆਓ ਤੁਸੀਂ ਪਹਿਲਾਂ ਵੇਖੋ ਇਹ ਵਾਇਰਲ ਵੀਡੀਓ ਕਿ ਆਖਿਰਕਾਰ ਇਸ ਵੀਡੀਓ ਦੇ ਵਿੱਚ ਕੀ ਹੁੰਦਾ ਹੈ।
ਲਓ ਜੀ ਸਰ, ਦੇਖ ਲਓ, ਅਜੇ ਤੱਕ ਕੋਈ ਵੜਿਆ ਨਹੀਂ ਮੂਹਰੇ, ਉਲਟਾ ਨਾ ਮੋਬਾਈਲ ਖੋਂਹਦੇ ਪਏ ਆ। ਕਹਿੰਦੇ ਸਾਡੀ ਵੀ ਨਾ ਬਣਾਓ ਨਾ ਮੂਵੀ, ਕਹਿੰਦੇ ਜੀ ਸਾਡੀ ਨਿਊਜ਼ ਨਾ ਲੱਗੇ ਇੱਥੇ। ਇਹ ਹਾਲ ਦਾ ਹਸਪੀਟਲ ਦਾ ਹੋ ਗਿਆ ਆ, ਨਾ ਕੋਈ ਡਾਕਟਰ ਵੜਦਾ। ਜੇ ਉਹਨਾਂ ਦੀ ਡਿਊਟੀ ਹੈਗੀ ਆ ਤੇ ਅਜੇ ਤੱਕ ਕਹਿੰਦੇ ਆ ਵੀ ਸਾਡੀ ਡਿਊਟੀ ਨਹੀਂ ਹੈਗੀ। ਮੈਂ ਐਕਸਰੇ ਵਾਲਾ, ਮੈਂ ਕਹਿੰਦਾ ਕੁਛ ਨਹੀਂ ਦੱਸ ਸਕਦਾਗਾ। ਬਡਾਲਾ ਹਸਪੀਟਲ ਤੋਂ ਆਏ। ਆਹ ਦੇਖ ਲਓ ਬਡਾਲੇ ਹਸਪੀਟਲ ਦਾ ਹਾਲ। 9 ਵੱਜ ਗਏ ਆ, ਅਜੇ ਤੱਕ ਲੈਬ ਵਾਲਾ ਕੋਈ ਇੱਥੇ ਆਇਆ ਨਹੀਂ। ਬਹੁਤ ਹੀ ਬੁਰਾ ਹਾਲ ਆ ਸਾਡੇ ਹਸਪੀਟਲ ਦਾ ਬਡਾਲੇ ਦਾ। 9 ਵੱਜ ਗਏ ਆ, ਅਜੇ ਤੱਕ ਕੋਈ ਨਹੀਂ ਆਇਆ ਹੈਗਾ ਜੀ। ਦੇਖ ਲਓ, ਕੁਰਸੀਆਂ ਖਾਲੀ ਪਈਆਂ। ਪੁੱਛਿਆ ਗਿਆ ਤਾਂ ਕਹਿੰਦੇ ਆ ਰਿਹਾ ਜੀ। 9 ਵੱਜ ਗਿਆ ਪੂਰੇ। ਹਾਂਜੀ ਆਂਟੀ, ਤੁਸੀਂ ਕਿੰਨੇ ਵਜੇ ਦੇ ਇੱਥੇ ਆਏ ਹੋਏ ਆ ਜੀ? 8:30 ਵਜੇ ਦੇ ਆਏ ਹੋਏ ਆ। ਅਜੇ ਤੱਕ ਤੁਹਾਡਾ ਟੈਸਟ ਨਹੀਂ ਹੋਇਆ ਗਿਆ। ਕੀ ਕਹਿੰਦੇ ਹਜੇ? ਹਜੇ ਡਾਕਟਰ ਸਾਹਿਬ ਆਏ ਨਹੀਂ। ਲਓ ਜੀ, ਆਹ ਦੇਖ ਲਓ, ਮੁੜ ਕੇ ਹੱਥੋਂ ਪਾਈ ਹੋ ਰਹੇ ਆ। ਕਹਿੰਦੇ ਜੀ ਅਜੇ ਸਾਡੀ ਡਿਊਟੀ ਨਹੀਂ, ਉਹਨਾਂ ਨੂੰ ਪੁੱਛੋ ਜਾ ਕੇ। ਜਦ ਕਿ ਇਹ ਪਰਚੀਆਂ ਕੱਟਦੇ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿੰਨੇ ਵਜੇ ਦੀ ਡਾਕਟਰ ਡਿਊਟੀ।
ਪਰਚੀਆਂ ਵਾਲਾ ਬੰਦਾ ਨਹੀਂ ਹੈਗਾ, ਮੈਂ ਐਕਸਰੇ ਵਾਲਾ ਬੰਦਾ।
ਹਾਂਜੀ।
ਪਰਚੀਆਂ ਵਾਲਾ ਨਹੀਂ ਹੈਗਾ।
ਠੀਕ ਹੈ ਸਰ।
ਐਕਸਰੇ ਵਾਲਾ ਬੰਦਾ।
ਓਕੇ ਸਰ, ਡਿਊਟੀ ਕੋਈ ਗੱਲ।
x ray duty ਹੈ।
ਉੱਥੇ ਇਸ ਵੀਡੀਓ ਤੇ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸਰਕਾਰ ਆਮ ਲੋਕਾਂ ਨੂੰ ਸਿਹਤ ਸਹੂਲਤਾਂ ਮੁਹੱਈਆ ਕਰਾਉਣ 'ਚ ਕਿੰਨੀ ਕੁ ਸਮਰੱਥ ਹੈ। ਉਧਰ ਜਦੋਂ ਹਸਪਤਾਲ ਵਿੱਚ ਮੌਜੂਦ ਡਾਕਟਰ ਸਾਹਿਲ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨੇ ਕੀ ਕਿਹਾ, ਤੁਸੀਂ ਖੁਦ ਆ ਵੀ ਸੁਣ ਲਓ।
ਸਰ, ਪੱਤਰਕਾਰ ਕਰਮਵੀਰ ਗੱਲ ਕਰ ਰਿਹਾ ਸੀ ਜੀ।
ਹਾਂਜੀ ਹਾਂਜੀ, ਦੱਸੋ ਜੀ।
ਸਰ, ਇੱਕ ਨਾ ਤੁਹਾਡੇ ਹਸਪੀਟਲ ਬੰਡਾਲੇ ਦੀ ਵੀਡੀਓ ਵਾਇਰਲ ਹੋ ਰਹੀ ਹੈ ਜੀ, ਜਿਹਦੇ ਵਿੱਚ ਆਮ ਲੋਕ ਇਲਾਜ ਤਾਂ ਕਰਵਾਉਣ ਆ ਰਹੇ ਨੇ, ਪਰਚੀਆਂ ਵੀ ਉਹਨਾਂ ਨੂੰ ਟੈਸਟਾਂ ਦੀਆਂ ਲਿਖ ਕੇ ਦਿੱਤੀਆਂ ਜਾ ਰਹੀਆਂ ਨੇ, ਪਰ ਜਿਹੜਾ ਤੁਹਾਡਾ ਸਟਾਫ ਹੈ ਉਹ ਉੱਥੇ ਮੌਜੂਦ ਨਹੀਂ ਹੈ ਤੇ ਉਹਨਾਂ ਨੂੰ ਜਿਹੜੇ ਮਜਬੂਰਨ ਜਿਹੜੇ ਟੈਸਟ ਨੇ ਉਹ ਬਾਹਰੋਂ ਕਰਵਾਉਣੇ ਪੈ ਰਹੇ ਨੇ ਜੀ।
ਜੀ, ਉਹਦੇ ਵਾਸਤੇ ਤਾਂ ਮੈਂ ਦੇਖੋ, SMO sir ਦਾ ਹੁੰਦਾ ਕੰਮ ਜਿਹੜਾ ਵੀ ਆਪਣਾ ਇਹਨੂੰ ਲੈਣਾ ਦੇਣਾ ਨਾ ਕਿ ਕੋਈ ਆਇਆ ਨਹੀਂ। ਹੁਣ ਕੋਈ ਛੁੱਟੀ ਤੇ ਹੋਏਗਾ, ਉਹਦਾ ਸਾਨੂੰ ਆਈਡੀਆ ਨਹੀਂ। ਅਸੀਂ ਤਾਂ ਦੇਖੋ 8 ਵਜੇ ਪੂਰੇ ਪਹੁੰਚ ਜਾਣਾ ਹੁੰਦਾ, ਅਸੀਂ ਤਾਂ ਆਪਣੇ ਕੰਮ ਤੇ ਬਹਿ ਜੀਦਾ ਆ। ਹੁਣ ਅਸੀਂ ਕਿਸੇ ਨੂੰ ਇੰਨਾ ਕਹਿ ਨਹੀਂ ਸਕਦੇ ਕਿਉਂਕਿ ਅੱਗੋਂ ਦੀ ਉਹ ਫਿਰ ਬੰਦੇ ਉੱਥੇ ਹੁੰਦੇ ਆ। ਤੇ ਮੈਂ ਤਾਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ SMO ਦਾ ਨੰਬਰ ਲਓ, ਜਿਹੜੇ ਇੱਕ ਦੋ ਮਰੀਜ਼ ਸੀਗੇ ਨਾ ਆਏ ਮੇਰੇ ਕੋਲ। ਮੈਂ ਕਿਹਾ ਤੁਸੀਂ ਇੱਕ ਕੰਮ ਕਰੋ, ਮੈਂ ਕਿਹਾ SMO sir ਦਾ ਨੰਬਰ ਲੈ ਲਓ, ਉਹਨਾਂ ਨੂੰ ਤੁਸੀਂ ਪੁੱਛ ਲਵੋ ਕਿ ਉਹਨਾਂ ਦਾ ਕੀ ਸਟੇਟਸ, ਕਿ ਮੇਰੇ ਕੋਲ ਕਿਸੇ ਦੀ ਲੈਟਰ ਨਹੀਂ ਆਈ ਕਿ ਕੋਈ ਛੁੱਟੀ ਤੇ ਹੈ, ਕੋਈ ਨਹੀਂ। ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਸੀਗੀ ਕਿਸੇ ਦੀ। ਤੇ ਇਸ ਕਰਕੇ ਇਹਦੇ 'ਚ ਮੈਂ ਤੁਹਾਡੀ ਇੰਨੀ ਹੈਲਪ ਨਹੀਂ ਕਰ ਪਾਵਾਂਗਾ। ਤੁਸੀਂ ਬੈਟਰ ਆ ਜੇ ਤੁਸੀਂ SMO sir ਨਾਲ ਗੱਲ ਕਰ ਲਓ।
ਜੀ, ਪਰ ਜਿਹੜਾ ਜੀ ਉੱਥੇ ਬੰਦੇ ਮੌਜੂਦ ਸੀਗੇ, ਜਦੋਂ ਉਹਨਾਂ ਦੇ ਵੱਲੋਂ ਵੀਡੀਓ ਵੀ ਬਣਾਈ ਜਾ ਰਹੀ ਸੀ, ਉਹਨਾਂ ਨਾਲ ਹੱਥੋਂ ਪਾਈ ਵੀ ਕੀਤੀ ਗਈ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੱਥੋਂ ਪਾਈ ਤਾਂ ਜੀ ਮੈਂ ਨਹੀਂ ਦੇਖੀ, ਮੈਂ ਪਿੱਛੇ ਪਰਚਾ ਕੱਟ ਰਿਹਾ ਸੀ। ਇੱਥੇ ਮੇਰੇ ਕੋਲ ਪਰਚਾ ਆਇਆ ਹੋਇਆ, ਪਿੱਛੇ ਐਮਰਜੈਂਸੀ ਆਈ ਹੋਈ। ਦੇਖੋ, ਇੱਕੋ ਡਾਕਟਰ ਆ, ਇੱਕੋ ਡਾਕਟਰ ਨੇ ਪੂਰਾ ਹਸਪਤਾਲ ਦੇਖਣਾ, ਉੱਧਰ ਮਰੀਜ਼ ਵੀ ਦਵਾਈਆਂ ਲਿਖਣੀਆਂ, ਇੱਧਰ ਐਮਰਜੈਂਸੀ ਵੀ ਜਿਹੜੇ ਆਉਂਦੇ ਆ ਐਕਸੀਡੈਂਟ ਪਰਚੇ ਉਹ ਵੀ ਦੇਖਣੇ ਆ। ਤੇ ਮੇਰੇ ਕੋਲ ਤਾਂ ਪਿੱਛੇ ਤੇ ਕੇਸ ਆਇਆ ਹੋਇਆ ਸੀਗਾ, ਮੈਨੂੰ ਉੱਧਰ ਦਾ ਆਈਡੀਆ ਕੁਛ ਨਹੀਂ ਹੈਗਾ। ਤੇ ਤੁਸੀਂ ਉੱਦਾਂ SMO sir ਨਾਲ ਆ ਕੇ ਮਿਲ ਸਕਦੇ ਹੋ, ਉਹਨਾਂ ਨਾਲ ਤੁਸੀਂ ਗੱਲ ਕਰ ਲਿਓ ਇੱਕ ਵਾਰੀ।
ਤੁਸੀਂ ਨੰਬਰ ਪ੍ਰੋਵਾਈਡ ਕਰ ਸਕਦੇ ਹੋ SMO sir ਦਾ ਜੀ?
ਨੰਬਰ ਜੀ, ਸਰ ਨਾ ਐਕਚੁਅਲੀ ਇੱਦਾਂ ਛੁੱਟੀ ਤੇ, ਉਹਨਾਂ ਦਾ ਆਪਰੇਸ਼ਨ ਹੋਇਆ ਹੈ, ਉਹਨਾਂ ਦਾ ਸਰਜਰੀ ਤੇ ਹੈ। ਤੁਸੀਂ ਜਾਂ ਤੇ ਇੱਕ ਵਾਰ ਹਸਪੀਟਲ ਆ ਕੇ ਗੱਲ ਕਰ ਲਓ।
ਨਹੀਂ, ਜੇ ਉਹ ਛੁੱਟੀ ਤੇ ਨੇ ਜੀ, ਫਿਰ SMO ਸਾਹਿਬ ਨਾਲ ਕਿਵੇਂ ਆਪਾਂ ਗੱਲ ਕਰ ਸਕਦੇ ਹਾਂ ਜੀ?
ਨਹੀਂ, SMO sir ਨਹੀਂ ਆਉਣਗੇ, ਤੁਸੀਂ ਲੈਬੋਰਟਰੀ ਵਾਲਿਆਂ ਨਾਲ ਗੱਲ ਕਰਕੇ ਦੇਖ ਲਓ, ਤੁਸੀਂ ਉਹਨਾਂ ਨੂੰ ਪੁੱਛ ਲਓ ਡਾਇਰੈਕਟ।
ਠੀਕ ਹੈ ਜੀ, ਠੀਕ
ਹੈ ਨਾ? ਓਕੇ ਜੀ, ਓਕੇ।
ਠੀਕ ਹੈ ਜੀ, thank you.